ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਬਲੌਗ 'ਚ ਤੁਹਾਡਾ ਸਵਾਗਤ ਆ ਸਾਰਿਆਂ ਦਾ ਨਵੇਂ ਬਲੌਗ 'ਚ। ਪੀਤੂ ਨੂੰ ਖਵਾਈ ਜਾਂਦੇ ਨੇ ਇਹ ਰੋਟੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, YouTube channel ਤੇ ਤੁਹਾਡਾ ਸਵਾਗਤ ਆ, ਨਵੇਂ ਸਬਸਕ੍ਰਾਈਬਰਾਂ ਦਾ ਵੀ ਤੇ ਪੁਰਾਣਿਆਂ ਦਾ ਵੀ, ਜਿਹੜੇ ਹੁਣੇ ਹੁਣੇ ਜੁੜੇ ਨੇ ਆਪਣੇ ਨਾਲ। ਤੇ ਡੇਲੀ ਰੋਜ਼ Vlog ਦੇਖਿਆ ਕਰੋ ਤੇ ਲਾਈਕ ਕਰਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਸ਼ੇਅਰ ਕਰੋਗੇ ਤਾਂ ਹੀ ਅੱਗੇ ਸਬਸਕ੍ਰਾਈਬ ਵਧਣਗੇ। ਪਲੀਜ਼ ਸਾਡੇ ਸਬਸਕ੍ਰਾਈਬ ਕਰਵਾਓ, ਜ਼ਿਆਦਾ ਤੋਂ ਜ਼ਿਆਦਾ ਮੋਨੋਟਾਈਜ਼ ਕਰਵਾ ਦਿਓ ਚੈਨਲ। ਹੁਣ ਤਾਂ ਥੋੜੀ ਰਹਿ ਗਈ, ਚੈਨਲ ਨੂੰ ਮੋਨੋਟਾਈਜ਼ ਕਰਵਾ ਦਿਓ ਪਲੀਜ਼। ਰਵਨੀਤ ਖਾ ਰਿਹਾ ਰੋਟੀ, ਹਨਾ ਰਵੂ?
ਰਵਨੀਤ ਨੂੰ ਰੋਟੀ ਖਵਾਈ ਜਾਂਦੇ ਆ ਇਹ। ਤੇ ਅੱਜ ਕਿੱਥੇ ਕਿੱਥੇ ਮੀਂਹ ਪਿਆ ਉਹ ਵੀ ਕਮੈਂਟ ਕਰਕੇ ਦੱਸ ਦਿਓ ਮਿੱਤਰੋ। ਤੇ ਆਪਣੇ ਬਹੁਤ ਵਧੀਆ ਮੀਂਹ ਪੈ ਗਿਆ ਰਾਤ, 2 ਦਿਨ ਹੋ ਗਏ ਹਨਾ?
2 ਦਿਨ ਹੋ ਗਏ ਮੀਂਹ ਪੈਂਦੇ ਨੂੰ ਪੂਰਾ ਫੁੱਲ।
2 ਦਿਨ ਹੋ ਗਏ ਮੀਂਹ ਪੈਂਦੇ ਨੂੰ।
ਬਾਹਰ ਤਾਂ ਪਾਣੀ ਖੜ ਗਿਆ। ਸਾਡੇ ਬਾਹਰ ਤਾਂ ਪਾਣੀ ਖੜ ਗਿਆ। ਤੇ ਅੱਜ ਇੱਟਾਂ ਲਾਉਣ ਦੀ ਸਲਾਹ ਸੀਗੀ ਉਧਰ ਕਮਰੇ ਮੂਹਰੇ ਵੀ, ਐ ਸੋਚ ਰਹੇ ਸੀ ਵੀ ਜੇ ਹੋਰ ਮੀਂਹ ਆ ਗਿਆ ਤਾਂ ਅੰਦਰ ਮੀਂਹ ਆਊਗਾ। ਸੋਚ ਰਹੇ ਸੀ ਵੀ ਇੱਟਾਂ ਲਾਵਾਂਗੇ।
ਤੁਸੀਂ reel ਵੀ ਪਾਈ ਸੀ ਮੈਨੂੰ ਲੱਗਦਾ, ਮੀਂਹ ਚ reel ਪਾਈ ਸੀ ਆਪਾਂ। ਪੀਤੂ ਕੀ ਕਰਦਾ ਮੇਰਾ ਮੂੰਗੜਾ? ਕੁਛ ਨਹੀਂ, ਕੁਛ ਨਹੀਂ।
ਦੇਖ ਪੀਤੂ ਕੋਲੇ ਪੈਸੇ ਕਿੰਨੇ।
ਪੀਤੂ ਪੈਸੇ ਲਈ ਬੈਠਾ ਦੇਖੋ।
ਰਵਨੀਤ ਦੇ ਡੈਡੀ ਪੈਸੇ ਮੰਗ ਰਹੇ ਸੀ, ਕਹਿੰਦੇ ਮੈਨੂੰ ਪੈਸੇ ਦੇ ਦਿਓ, 200 ਰੁਪਿਆ ਚਾਹੀਦਾ। ਤੇ ਰਵਨੀਤ ਨੇ ਕੱਢ ਲਏ ਪੈਸੇ, ਕਹਿੰਦੀ ਆਹ ਲਓ ਡੈਡੀ ਜੀ, ਕਹਿੰਦੀ ਮੇਰੇ ਕੋਲ ਹੈਗੇ ਨੇ। ਹਨਾ ਰਵਨੀਤ? ਦੇ ਦਿਓ ਡੈਡੀ ਨੂੰ।
ਚਲੋ
ਚਲੋ ਡੈਡੀ ਜੀ ਸਾਰੇ ਹੀ ਲੈ ਲਓ।
Thank you, ਰੱਖ ਲਓ, ਖੇਲ ਲਓ ਪੁੱਤ। ਲਓ ਮਿੱਤਰੋ, ਤੁਹਾਨੂੰ ਬਾਹਰ ਦਿਖਾਉਣਾ ਮੌਸਮ, ਕਿੰਨਾ ਸੋਹਣਾ ਮੌਸਮ ਹੋ ਰਿਹਾ
ਓਏ ਓਏ ਡਾਣਾ ਪੱਠੇ ਨਹੀਂ ਹੋਣੇ।
ਆ। ਮੋਟਰਸਾਈਕਲ ਖੜਾ ਆਪਣਾ, ਮੋਟਰਸਾਈਕਲ ਦੇ ਨਾ ਟਾਇਰ ਥੋੜੇ ਜਿਹੇ ਗਿੱਲੇ ਸੀ ਹਜੇ, ਬਾਹਰ ਪਾਣੀ ਖੜਿਆ, ਮੈਂ ਬਾਜ਼ਾਰ ਜਾ ਕੇ ਆਇਆ ਉਹਦੇ ਕਰਕੇ ਨਾ ਹਜੇ ਬਾਹਰ ਹੀ ਖੜਾਤਾ। ਦੇਖੋ ਮੌਸਮ ਹਜੇ ਵੀ ਮੰਨ ਲਓ ਬੱਦਲਵਾਈ ਹੈਗੀ ਆ, ਮੀਂਹ ਰਾਤ ਨੂੰ ਆਊਗਾ। 2 ਦਿਨ ਹੋ ਗਏ ਮਿੱਤਰੋ ਪੈਂਦਿਆਂ ਨੂੰ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਥੇ ਕਿੱਥੇ ਮੀਂਹ ਪੈ ਰਿਹਾ। ਤੇ ਮੋਟਰਸਾਈਕਲ ਵੀ ਆਪਣਾ ਧੋਣ ਵਾਲਾ ਹੋਇਆ ਪਿਆ, ਬੜਾ ਗੰਦਾ ਪਾਣੀ ਆ ਬਾਹਰ 'ਚ ਜਿਹੜਾ ਖੜਿਆ ਹੈਗਾ। ਦੇਖੋ ਕਿੰਨਾ ਘੈਂਟ ਮੌਸਮ ਆ। ਤੇ ਕੁਛ ਇਹਨਾਂ ਨੇ ਅੱਜ ਕੱਲ੍ਹ ਸਫਾਈ ਕਰੀ ਸੀ, ਥੋੜ੍ਹਾ ਚੇਂਜ ਕਰਤਾ। ਤੇ ਜਿਹੜੀ ਉਹ ਫੋਟੋ ਸੀਗੀ, ਇਹ ਫੋਟੋ ਲੱਗੀ ਸੀ ਉਹ ਉੱਥੇ ਸਾਹਮਣੇ ਲਾਈਟ ਕੋਲੇ, ਇੱਧਰ ਲਾਤੀ ਇਹਨਾਂ ਨੇ। ਇੱਥੇ ਇੱਕ ਟਾਈਮ ਪੀਸ ਸੀਗਾ, ਉਹ ਫੁੱਟ ਗਿਆ ਸੀਗਾ। ਤੇ ਆਹ ਗਮਲੇ ਵਗੈਰਾ ਇਹਨਾਂ ਨੇ ਧੋਤੇ ਕੱਲ੍ਹ, ਤੇ ਨਾ ਮੱਖੀਆਂ ਨਾਲ ਉਹ ਹੋ ਗਏ ਸੀਗੇ, ਕਾਲੇ ਜਿਹੇ ਹੋਏ ਪਏ ਸੀਗੇ, ਕੱਲਿਆਂ ਨੇ ਪੰਗਾ ਲੈ ਲਿਆ।
ਤੇ ਮੈਂ ਇਹਨਾਂ ਨੂੰ ਪਤਾ ਹੈਗਾ ਵੀ ਮੈਂ ਤਾਂ ਦੀਵਾਲੀ ਵੇਲੇ ਸਫਾਈ ਕਰਵਾਉਣਾ ਉਹਨਾਂ ਨਾਲ।
ਆਰਤੀ ਓਮ ਜੈ ਜਗਦੀਸ਼ ਹਰੇ।
ਇਹਨਾਂ ਨੇ ਚੋਰੀਆਂ ਉਹ ਕਰਿਆ।
ਪਿੱਟੂ ਵੀ ਆ।
ਮੈਂ ਪੀਤੂ ਨੂੰ ਤਾਰਨ ਆਇਆ, ਉਦੋਂ ਪਤਾ ਲੱਗਿਆ ਮੈਨੂੰ ਵੀ ਪੰਗਾ ਲਈ ਬੈਠੀ ਆ ਇਕੱਲੀ।
ਆ ਕੀ ਕਰਤਾ ਸੀ?
ਮੈਂ ਇਹਨੂੰ ਤਾਂ ਨਹੀਂ ਇਕੱਲਾ ਸਫਾਈ ਕਰਨ ਦਿੰਦਾ। ਇੱਥੇ ਨਾ ਆਹ ਫਰਸ਼ ਆ ਜਿਹੜਾ ਤਿਲਕ ਜਾਂਦੀ ਆ ਪੌੜੀ ਵਗੈਰਾ, ਤੇ ਘੋੜੀ ਵਗੈਰਾ ਲਾ ਲਾਂਦੇ ਆ। ਘੋੜੀ ਉਹ ਸਾਹਮਣੇ ਟੂਟੀਆਂ ਵਾਲੇ ਦੀ ਦੁਕਾਨ ਆ, ਉੱਥੋਂ ਲੈ ਕੇ ਆਈ ਸੀਗੇ। ਇਕੱਲੇ ਬੰਦੇ ਤੋਂ ਲੋਟ ਨਹੀਂ ਆਉਂਦਾ। ਤੇ ਸਫਾਈ ਕਰੀ ਸੀ ਇਹਨਾਂ ਨੇ ਕੱਲ੍ਹ। ਪੱਖੇ ਵਗੈਰਾ ਦੇਖੋ ਕਿੰਨੇ ਵਧੀਆ ਬਣ ਗਏ।
ਲਓ ਜੀ, ਆਲੂ ਨਾਲ ਸਵਾਦ ਲੱਗਦੀ ਤੈਨੂੰ ਰੋਟੀ?
ਤੁਹਾਨੂੰ ਹੋਮ ਟੂਰ ਦਿਖਾਵਾਂਗੇ ਆਪਾਂ, ਹਨਾ ਓਏ? ਹੋਮ ਟੂਰ ਆਪਾਂ ਦੁਬਾਰੇ ਦਿਖਾਈਏ ਹਨਾ। ਉਹ ਆਪਾਂ ਆਪਣੇ ਮੈਨੂੰ ਲੱਗਦਾ ਸ਼ੁਰੂਆਤ ਚ 200 ਸਬਸਕ੍ਰਾਈਬ ਸੀਗਾ ਜਦੋਂ ਹੋਮ ਟੂਰ ਕਰਿਆ ਸੀ ਨਾ।
1000 ਕਰੋ, ਫੇਰ ਕਰਾਂਗੇ ਹੋਮ ਟੂਰ। ਛੇਤੀ ਛੇਤੀ 1000 ਕਰ ਦੋ, ਫਿਰ ਹੋਮ ਟੂਰ ਕਰ ਦਾਂਗੇ।
ਸਹੀ ਗੱਲ ਆ। ਹੋਮ ਟੂਰ ਨਾ ਆਪਾਂ ਸਾਰਾ ਦੁਬਾਰੇ ਕਰਾਂਗੇ। ਤੇ ਹੋਮ ਟੂਰ ਵੀ ਆਪਣਾ ਇਹ ਨਹੀਂ ਹੈਗਾ ਮਿੱਤਰੋ ਵੀ ਇੰਨਾ ਕਾ ਇਹਦਾ, ਚਲੋ ਇਹਦਾ ਵੈਸੇ ਆਪਾਂ ਉਹ ਕਰਦੇ ਆ ਤੇ ਸਾਰਾ ਆਪਣਾ ਮਕਾਨ ਸਾਰਾ ਦਿਖਾਵਾਂਗੇ, ਕਿੱਥੋਂ ਲੈ ਕੇ ਉਹ ਵਾਰ ਤੋਂ ਲੈ ਕੇ ਸਾਰਾ ਆਪਾਂ ਕਲੀਅਰ ਕਰ ਦਾਂਗੇ, ਸਾਰਾ ਦੁਬਾਰਾ ਦਿਖਾ ਦਾਂਗੇ ਸਾਰਾ।
ਨਹੀਂ, ਹਜੇ ਹੁਣ ਨਹੀਂ ਦਿਖਾਉਣਾ ਫਿਰ।
ਤੇ ਸਬਸਕ੍ਰਾਈਬ ਕਰ ਦਿਓ ਆਪਣੇ 1000 ਪੂਰੇ, ਮੋਨੋਟਾਈਜ਼ ਕਰਾ ਦਿਓ ਚੈਨਲ ਮਿੱਤਰੋ।
ਪਤਾ ਤੁਹਾਨੂੰ ਕੀ ਹੁੰਦਾ ਪੁੱਤ? ਘਰ ਆਪਣਾ ਘਰ। ਡੇਲੀ ਰੋਜ਼ ਸਕੂਲ ਜਾਣਾ ਪੁੱਤ ਤੂੰ, ਰੋਜ਼ ਪੜ੍ਹਦਾ, ਹੋਮ ਨਹੀਂ ਪਤਾ ਤੁਹਾਨੂੰ ਕੀ ਹੁੰਦਾ?
ਕੀ ਕਹਿੰਦਾ ਪੀਤੂ?
ਹੋਮ ਕੀ ਹੁੰਦਾ ਕਹਿੰਦਾ ਸੀ ਮੰਮਾ।
ਨਾ ਪੁੱਤ, ਤੈਨੂੰ ਹੋਮ ਦਾ ਨਹੀਂ ਪਤਾ? ਦੱਸੋ। ਹਾਊਸ।
ਭੁੱਲ ਗਿਆ ਸੀ।
ਹਾਊਸ ਕੀ ਹੁੰਦਾ?
ਹਾਊਸ, ਹਾਂ, ਥੋੜਾ ਵਰਡ ਦਾ ਫਰਕ ਪੈ ਗਿਆ।
ਹਾਊਸ, ਹਾਊਸ,
ਸਹੀ ਗੱਲ। ਹਾਊਸ, ਹਾਊਸ ਦਾ ਪਤਾ?
ਹਾਊਸ ਦਾ ਪਤਾ ਹੋਊ ਇਹਨੂੰ।
ਹਾਂ, ਹਾਊਸ ਦਾ।
ਕੀ ਪਤਾ ਹਾਊਸ ਦਾ?
ਹਾਊਸ ਕੀ ਹੁੰਦਾ?
ਹਾਂ ਚਲੋ ਹੈ ਤਾਂ ਇੰਗਲਿਸ਼ ਦੀ ਵਰਡ ਨੇ ਦੋਨੇ, ਹਾਊਸ ਕਿਆ ਤਾਂ ਚਾਹੇ ਹੋਮ ਲਾ ਲਓ। ਜ਼ਿਆਦਾਤਰ ਊਂ ਘਰਾਂ ਦੇ ਮੂਹਰੇ ਹਾਊਸ ਹੀ ਲਿਖਿਆ ਹੁੰਦਾ ਨਾ,
ਹਾਊਸ ਉਹਦੇ ਵਿੱਚ ਆਉਂਦਾ ਨਾ, ਹਾਊਸ ਉਹਦੇ ਵਿੱਚ ਵੀ ਆਉਂਦਾ ਹੈ।
ਘਰਾਂ ਮੂਹਰੇ ਜ਼ਿਆਦਾ ਹਾਊਸ ਹੀ ਲਿਖਿਆ ਹੁੰਦਾ ਨਾ।
ਇਹਦੀ ਬੁੱਕ 'ਚ ਹੈ ਨਾ ਹਾਊਸ। ਨਾਨੀ ਮੰਮਾ ਨੂੰ ਕਹਿੰਦਾ, ਨਾਨੀ ਮੰਮਾ ਅਸੀਂ 2 ਮਿੰਟ ਫੇਰ ਕਰਦੇ ਆ।
ਪੀਤੂ ਖਾ ਰਿਹਾ ਰੋਟੀ, ਅਸੀਂ ਖਾਵਾਂਗੇ ਠਹਿਰ ਕੇ ਰੋਟੀ।
ਹੈਲੋ
ਪਹਿਲਾਂ ਪੀਤੂ ਨੂੰ ਖਵਾ ਦਿੰਦੇ ਆ, ਫਿਰ ਇਹ ਨਾਲ ਨਾ ਪਤਾ ਕੀ ਆ, ਖਾਂਦਾ ਨਹੀਂ ਹੈਗਾ।
ਮੰਮੀ, ਮੈਂ ਰੋਟੀ ਖਵਾਈ ਜਾਂਦੀ ਹਾਂ ਰਵਨੀਤ ਨੂੰ, ਕਰਦੀ ਆ ਮੈਂ ਫੇਰ।
ਇਹ ਆਖੂਗਾ, ਜਿੱਦ ਕਰਨ ਲੱਗ ਜਾਂਦਾ ਵੀ ਮੈਂ ਨਾਲ ਖਾਣੀ ਆ, ਤੇ ਆਪ ਕਹਿੰਦਾ ਆਖੂਗਾ ਮੈਂ ਇਕੱਲੇ ਨੇ ਖਾਣੀ ਆ। ਇਕੱਲਾ ਇਹ ਬੁਰਕੀ ਤੋੜ ਕੇ ਨਹੀਂ ਖਾਂਦਾ ਫਿਰ, ਤੇ ਨਾ ਸਾਡੇ ਤੋਂ ਖਾਵੇ। ਹੁਣ ਇਹ ਇਕੱਲੇ ਨੂੰ ਇਹਨੂੰ ਪਹਿਲਾਂ ਖਵਾ ਦਿੰਦੇ ਆ ਰੱਜ ਕੇ, ਫੇਰ ਆਪ ਖਾਂਦੇ ਆ ਰੋਟੀ ਅਸੀਂ।
ਅੱਜ ਤਾਂ ਇਹ ਆਲੂ ਨਾਲ ਇਹਦੇ ਪਸੰਦ ਹੈ।
ਹੂੰ
ਇਹ ਕੱਲ ਦਾਲ ਬਣਾਈ ਸੀ, ਕੱਲ ਦੀ ਕਹੀ ਜਾਂਦੀ ਮੰਮਾ ਆਲੂ ਨਾਲ ਰੋਟੀ ਖਾਣੀ ਹੈ। ਪਰਸੋਂ ਤੋਰੀਆਂ, ਕਹਿੰਦੀ ਤੋਰੀਆਂ ਚ ਆਲੂ ਪੈਂਦੇ ਨੀ ਮੰਮਾ, ਕੱਲ ਪੁੱਛ ਜਾਂਦੀ ਸੀ ਮੈਨੂੰ।
ਹੂੰ ਹੈ ਓਏ, ਕੀ ਪੁੱਛਦਾ ਸੀ ਮੰਮਾ ਨੂੰ? ਤੋਰੀਆਂ ਚਾਲੂ ਪੈਂਦੇ ਹੁੰਦੇ ਪੁੱਤ?
ਕਮਲਾ ਪੁੱਤ, ਕਮਲਾ ਪੁੱਤਾਂ ਤੂੰ ਹੈ ਓਏ। ਫੋਨ ਧਰ ਦੋ ਪੁੱਤ, ਫੋਨ ਨਹੀਂ ਲੈਣਾ। ਇਹਨੂੰ ਫੋਨ ਦਾ ਇੰਨਾ ਸੁਭਾਅ ਗੰਦਾ ਪੈ ਗਿਆ ਸੀ ਨਾ ਪਹਿਲਾਂ, ਹੁਣ ਇਹਨੂੰ ਫੋਨ ਤੋਂ ਅਸੀਂ ਖਹਿੜਾ ਛੁਡਾਤਾ।
ਅੱਜ ਰਵਨੀਤ ਨੂੰ ਪਰੌਂਠਾ ਸਵਾਦ ਲੱਗਿਆ ਸੀ।
ਤੇ ਵੈਸੇ ਮਾੜਾ ਮੋਟਾ ਜਿਹਾ ਫੋਨ ਚੱਕ ਲੈਂਦੇ ਉਦੋਂ ਅਸੀਂ ਰੋਕ ਦਿੰਦੇ ਇਹਨੂੰ, ਫੋਨ ਨਾ ਦਿਆ ਕਰੋ ਮਿੱਤਰੋ ਬੱਚਿਆਂ ਨੂੰ, ਬਹੁਤ ਗਲਤੀ ਵੱਡੀ ਹੈ ਇਹ ਫੋਨ ਦੇ ਦੇਣ ਵਾਲੀ।
ਡੈਡੀ ਕੀ ਕਹੀ ਜਾਂਦੇ ਨੇ ਤੁਹਾਨੂੰ? ਨਹੀਂ ਖੇਡਣੀ।
ਮਸਾਂ ਸਾ ਇਹਨੂੰ ਰੋਟੀ ਵੀ ਨਹੀਂ, ਮੰਨ ਲਓ ਰੋਟੀ ਨਾ 2-2.5 ਰੋਟੀਆਂ ਖਾ ਜਾਂਦੀ ਸੀ ਇਹ। ਡਾਕਟਰ ਨੂੰ ਦਿਖਾਇਆ ਜਦੋਂ, ਡਾਕਟਰ ਕਹਿੰਦਾ ਵੀ ਬੱਚੇ ਨੂੰ ਫੋਨ ਨਹੀਂ ਦੇਣਾ ਚਾਹੀਦਾ, ਵੀ ਰੋਟੀਆਂ ਚਾਹੇ 10 ਖਵਾ ਦਿਓ, ਇਹਨੂੰ ਪਤਾ ਹੀ ਨਹੀਂ ਲੱਗਦਾ ਜਦੋਂ ਇਹਦੇ ਦਿਮਾਗ ਹੀ ਨਹੀਂ ਹੈਗਾ ਰੋਟੀ ਕੰਨੀ, ਤੇ ਕਿੰਨੀ ਮਰਜ਼ੀ ਖਵਾਈ ਚੱਲੋ ਕਿ ਨਹੀਂ। ਤੇ ਫਿਰ ਅਸੀਂ ਐਂ ਲਾ ਲਓ ਮਹੀਨਾ ਸਾਨੂੰ ਵੀ ਬਹੁਤ ਮੰਨ ਲਓ ਬੱਚੇ ਦੇ ਤਰਸ ਜਿਹਾ ਆਉਂਦਾ ਹੀ ਹੈ, ਰੋਂਦਾ ਹਨਾ ਬੱਚਾ ਫੋਨ ਮੰਗਦਾ, ਪਰ ਅਸੀਂ ਬਹੁਤ
ਕਿੱਥੇ ਤਾਂ ਇਹ ਦੋ ਢਾਈ ਢਾਈ ਰੋਟੀ ਖਾਂਦੀ ਸੀ ਫੋਨ ਦੇਖ ਕੇ। ਜਦੋਂ ਅਸੀਂ ਫੋਨ ਛਡਾਇਆ ਤਾਂ ਕਿੱਥੇ ਅੱਧੀ ਰੋਟੀ ਮਸਾ ਖਾਂਦੀ ਸੀ। ਸਾਡਾ ਇੰਨਾ ਦਿਲ ਹੋਇਆ ਕਰੇ ਵੀ ਯਾਰ ਫੜਾ ਦੋ ਫੋਨ, ਵੀ ਰੋਟੀ ਤਾਂ ਖਾ ਲੂ,
ਸਹੀ ਗੱਲ ਆ। ਸਾਨੂੰ ਐਂ ਸੀਗਾ, ਪਰ ਫਿਰ ਵੀ ਅਸੀਂ ਇਹ ਗੱਲ ਸੋਚ ਲਿਆ ਕਰੀਏ, ਡਾਕਟਰ ਦੀ ਗੱਲ ਸੋਚ ਲਿਆ ਕਰੀਏ ਵੀ ਸਹੀ ਗੱਲ ਆ, ਵੀ ਜਦੋਂ ਲੱਗਦੀ ਨਹੀਂ ਹੈਗੀ ਫਾਇਦਾ ਕੀ ਆ ਫਿਰ।
ਪਰ ਅਸੀਂ ਫਿਰ ਵੀ ਕੰਟਰੋਲ ਕਰਿਆ। ਹੁਣ ਤੇਰੇ ਗਾਲਾਂ ਪੈਣਗੀਆਂ।
ਨਾ ਫੋਨ ਨਹੀਂ ਲੈਣਾ ਪੁੱਤ। ਫਿਰ ਡਾਕਟਰ ਦੀ ਗੱਲ ਵੀ ਧਿਆਨ 'ਚ ਰੱਖਿਆ ਕਰੀਏ ਵੀ ਕਿਉਂ ਆਪਾਂ ਫੋਨ ਦਿੰਦੇ ਹਨਾ ਬੱਚਿਆਂ ਨੂੰ, ਵੀ ਜਦੋਂ ਰੋਟੀ ਲੱਗਦੀ ਨਹੀਂ ਹੈਗੀ ਫਿਰ ਆਪਾਂ ਖਵਾਉਣ ਦਾ ਵੀ ਕੀ ਫਾਇਦਾ। ਬੁਰਕੀਆਂ ਵੈਸੇ ਚਾਹੇ ਦੋ ਬੱਚਾ ਦੋ ਬੁਰਕੀਆਂ ਖਾ ਲਿਆ, ਅੱਧੀ ਰੋਟੀ ਖਾ ਲਿਆ, ਉਹ ਵੀ ਬਹੁਤ ਹੁੰਦੀ ਆ, ਡਾਕਟਰ ਕਹਿੰਦਾ।
ਆਈ ਅਸੀਂ ਵੀ ਡਾਕਟਰ ਨੂੰ ਜਾ ਕੇ ਜਦੋਂ ਕਿਹਾ ਨਾ ਵੀ ਇਹ ਰੋਟੀ ਨਹੀਂ ਖਾਂਦੀ ਹੁਣ, ਉਹ ਕਹਿੰਦੇ ਚਾਹੇ ਜਮਾ ਨਾ ਖਾਵੇ, ਕਹਿੰਦੇ ਅੱਧੀ ਵੀ ਨਾ ਖਾਵੇ, ਪਰ ਫੋਨ ਨਾ ਹੀ ਦੇਣਾ ਹੀ ਨਹੀਂ ਹੈਗਾ ਤੁਸੀਂ।
ਹਾਂ ਵੀ ਮੰਨ ਲਓ ਨਸ਼ੇ ਵਾਲਾ ਕੰਮ ਆ ਮਿੱਤਰੋ, ਵੀ 4 ਦਿਨਾਂ ਚ ਆਪੇ ਸੁਭਾਅ ਪੈ ਜਾਂਦਾ ਬੱਚੇ ਨੂੰ, ਵੀ ਭੁੱਖ ਲੱਗੀ ਤਾਂ ਆਪੇ ਮੰਗੂਗਾ।
ਫਿਰ ਉਹੀ ਗੱਲ, ਇਹਦਾ ਰੂਟੀਨ ਇਹਦਾ ਪਰ ਆ ਗਿਆ ਉਸ ਰੋਟੀ ਤੇ, ਹੁਣ ਵਧੀਆ ਡੇਢ ਰੋਟੀ ਖਾ ਲੈਂਦੀ ਆ।
ਨਹੀਂ ਇਹ ਹਾਂ ਉਸੇ ਤੇ ਆ ਗਿਆ। ਚਲੋ ਇੱਕ ਖਾ ਲੇ ਚਾਹੇ ਡੇਢ ਖਾ ਲੇ, ਵਧੀਆ ਜਿੰਨੀ ਖਾਂਦਾ
ਪਰ ਹਾਂ,
ਵੀ। ਪਰ ਐਂ ਹੁੰਦਾ ਵੀ ਨਸ਼ੇ ਵਾਲਾ ਕੰਮ ਆ, ਵੀ ਐਂ ਕਹਿੰਦੇ ਵੀ ਚਾਹੇ 4 ਦਿਨ ਨਾ ਖਾਵੇ ਪਰ ਫੋਨ ਨਹੀਂ ਦੇਣਾ, ਵੀ ਆਪੇ ਜਵਾਕ ਜਦੋਂ ਭੁੱਖ ਲੱਗੂਗੀ, ਜਵਾਕ ਦੇ ਵੀ ਆਖਰ ਨੂੰ ਪੇਟ ਲੱਗਿਆ ਹਨਾ, ਭੁੱਖ ਲੱਗਦੀ ਆ, ਆਪੇ ਬੱਚਾ ਮੰਗੂਗਾ।
ਹੁਣ ਤਾਂ ਇਹ ਲੈਂਦੀ ਵੀ ਨਹੀਂ, ਹੁਣ ਨਹੀਂ ਲੈਂਦੀ ਫੋਨ, ਹੈ ਨਾ ਪੁੱਤ?
ਫਿਰ ਉਹੀ ਗੱਲ, ਹੁਣ ਫੋਨ ਨਹੀਂ ਲੈਂਦਾ ਵੈਸੇ। ਚਲੋ ਕੀ ਆ, ਮਾੜਾ ਮੋਟਾ ਜਦੋਂ ਫੋਨ ਆ ਗਿਆ ਅਸੀਂ ਕਹਿ ਦਿੰਦੇ ਵੀ ਉਹਨਾਂ ਲਿਆ ਦੇ ਜਾਂ ਚੱਕ ਲਿਆ, ਤਾਂ ਕਰਕੇ ਚੱਕ ਲੈਂਦੇ, ਵੈਸੇ ਫੋਨ ਨਹੀਂ ਲੈਂਦੇ। ਪਰ ਇਹ ਡੈਡੀ ਹੋਰਿਆਂ ਕੋਲੇ ਉੱਥੇ ਜਾ ਕੇ ਫੋਨ ਚੱਕਦੀ ਆ, ਉੱਥੋਂ ਅਸੀਂ ਇਹਨੂੰ ਲੈ ਆਉਂਦੇ ਆ ਜਦੋਂ ਫੋਨ ਚੱਕਦੀ ਕਿ ਨਹੀਂ।
ਉੱਥੇ ਲਾਲਚ ਕਰ ਜਾਂਦੀ ਥੋੜਾ ਜਿਹਾ ਕਈ ਵਾਰ।
ਚਲੋ ਰੋਟੀ ਖਵਾ ਦਿੰਦੇ ਇਹਨਾਂ ਨੂੰ, ਫਿਰ ਮਿਲਦੇ ਆਪਾਂ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ। ਹੁਣ ਹੋ ਗਿਆ ਮਾਰਨਿੰਗ ਟਾਈਮ ਅਗਲੇ ਦਿਨ ਦਾ, ਅਗਲਾ ਦਿਨ ਹੋ ਗਿਆ ਤੇ ਉਦੋਂ ਅੱਛਾ ਰੋਟੀ ਰੋਟੀ ਖਾ ਕੇ ਹਨੇਰਾ ਹੋ ਗਿਆ ਸੀਗਾ ਤੇ ਆਪਾਂ ਨੇ ਬਲੌਗ ਸ਼ੂਟ ਨਹੀਂ ਕੀਤਾ। ਹੁਣ ਹੋ ਗਿਆ ਅਗਲਾ ਦਿਨ ਤੇ ਹੁਣ ਸਬਜ਼ੀ ਪਾਣੀ ਦੀ ਤਿਆਰੀ ਹੋ ਰਹੀ ਹੈ, ਸਬਜ਼ੀ ਬਣਾਉਣੀ ਆ ਤੇ ਕੱਪੜੇ ਧੋਈ ਜਾਂਦੀ ਸੀ ਮੈਂ ਇੱਧਰ, ਮਸ਼ੀਨ ਲੱਗੀ ਪਈ ਆ। ਹੁਣ ਕੱਪੜੇ ਵੀ ਬਸ ਧੋਤੇ ਗਏ ਨੇ। ਅੱਜ ਕੱਦੂ ਬਣਾਉਣਾ ਹੈ, ਕੱਦੂ ਕੱਟਿਆ ਪਿਆ।
ਤੇ ਹੁਣ ਆਪਾਂ ਬਣਾਉਣੀ ਹੈ ਸਬਜ਼ੀ, ਉਹਦੇ ਬਾਅਦ ਚੋਂ ਨਾਲੇ ਕੱਪੜੇ ਧੋ ਸੁੱਕ, ਬਸ ਸੁਕਾਈ ਡਰਾਇਰ 'ਚ ਲੱਗੇ ਹੋਏ ਆ, ਡਰਾਇਰ ਹੋ ਜਾਣਗੇ ਤੇ ਸੁਕਾਉਣੇ ਆਪਾਂ। ਰਵਨੀਤ ਆਪਣੇ ਡੈਡੀ ਕੋਲ ਬੈਠੀ ਆ। ਰਵਨੀਤ, ਕੀ ਕਰ ਰਹੇ ਆ?
ਫੋਟੋ ਖਿੱਚਿਆ।
ਫੋਟੋ ਖਿੱਚਦਾ ਸਾਰਾ ਦਿਨ ਫੋਟੋ। ਬਸ ਜਦੋਂ ਇਹਨੇ ਫੋਨ ਚੱਕਣਾ ਹੁੰਦਾ, ਬਸ ਫੋਟੋ ਖਿੱਚਣੀ ਆ, ਸਨੈਪਚੈਟ ਚਲਾਉਣੀ ਆ, ਫੋਟੋ ਖਿੱਚਣੀ ਆ, ਹੋਰ ਤਾਂ ਕੋਈ ਕੰਮ ਨਹੀਂ ਹਨਾ। ਤੇ ਆਪਣੇ ਸਫਾਈਆਂ ਸਫੂਈਆਂ ਕਰੀਆਂ ਸੀਗੀਆਂ ਘਰ ਦੀਆਂ 2-3 ਦਿਨ ਲਗਾਤਾਰ, ਤੇ ਇਹਨਾਂ ਨੇ ਤੁਹਾਨੂੰ ਦਿਖਾਇਆ ਵੀ ਸੀਗਾ ਪੌੜੀਆਂ ਦੀ ਲੋਕੇਸ਼ਨ ਹਨਾ, ਤੇ ਵੀ ਉਹ ਫਲਾਵਰ ਵਗੈਰਾ ਥੋੜ੍ਹੇ ਜਿਹੇ ਚੇਂਜ ਕਰਤੇ ਸੀਗੇ। ਉਹ ਉੱਪਰ ਇੱਥੇ ਪਹਿਲਾਂ ਅਲਮਾਰੀ ਤੇ ਰੱਖੇ ਹੋਏ ਸੀਗੇ ਤੇ ਉਹ ਜ਼ਿਆਦਾ ਹੋ ਗਏ ਸੀ, ਐਵੇਂ ਭਰ ਜਿਹੀ ਗਈ ਸੀ ਅਲਮਾਰੀ, ਸੋਹਣੇ ਨਹੀਂ ਲੱਗਦੇ ਸੀ, ਤਾਂ ਕਰਕੇ ਉਹ ਥੋੜ੍ਹੇ ਜਿਹੇ ਮੈਂ ਪੌੜੀਆਂ ਤੇ ਰੱਖਤੇ, ਚੇਂਜ ਕਰਤੇ। ਤੇ ਇੱਥੇ ਆਪਾਂ ਨੇ LED ਤੇ ਆਹ ਮਨੀ ਪਲਾਂਟ ਲਗਾਤਾ। ਆ ਦੇਖੋ ਇੱਧਰ।
ਦੇਖੋ।
ਥੋੜਾ ਜਿਹਾ ਹੁਣ ਐ ਵੀ ਸੋਚਿਆ ਵੀ ਆ ਸਟਿੱਕਰ ਮਤਲਬ ਵੀ ਲਾ ਦਈਏ। ਇੱਕ ਤਾਂ ਜੀ ਕਰਦਾ ਇਹਨੂੰ ਲਾ ਕੇ ਸਾਫ਼ ਕਰ ਦਈਏ ਵੀ ਸਿੰਪਲ ਜਿਹਾ ਸੋਹਣਾ ਲੱਗਦਾ। ਇੱਕ ਮੇਰਾ ਤਾਰਨ ਨੂੰ ਜੀ ਨਹੀਂ ਕਰਦਾ ਵੀ ਜਦੋਂ ਮੈਂ ਇਹਨੂੰ ਤਾਰੂੰਗੀ ਤਾਂ ਪਾਟ ਜਾਣਗੇ, ਦੁਬਾਰੇ ਕੰਮ ਨਹੀਂ ਆਉਣੇ ਹੈਗੇ। ਹਾਂ, ਮੈਂ ਥੋੜਾ ਜਿਹਾ ਕੰਜੂਸੀ ਵੱਧ ਵੱਧ ਵਰਤਦੀ ਹਾਂ, ਕੰਜੂਸ ਜ਼ਿਆਦੇ ਆ, ਚੀਜ਼ ਖਰਾਬ ਕਰਕੇ ਖੁਸ਼ ਨਹੀਂ ਹੈਗੀ। ਕੋਈ ਵੀ ਚੀਜ਼ ਆ, ਮੈਨੂੰ ਐਂ ਹੁੰਦਾ ਵੀ ਖਰਾਬ ਨਾ ਹੋਵੇ। ਇਸ ਗੱਲਾਂ ਪਿੱਛੇ ਮੇਰੇ ਗਾਲਾਂ ਵੀ ਬਹੁਤ ਪੈਂਦੀਆਂ ਨੇ। ਕੋਈ ਵੀ ਚੀਜ਼ ਹੁੰਦੀ ਹੈ ਨਵੀਂ ਤਾਂ ਮੈਂ ਸਾਂਭ ਕੇ ਰੱਖਦੀ ਹਾਂ ਤੇ ਮੇਰੇ ਗਾਲਾਂ ਪੈਂਦੀਆਂ ਨੇ, ਇਹ ਕਹਿਣਗੇ ਰਵਨੀਤ ਨੂੰ ਦੇ ਦੇ ਜਾਂ ਖੇਡ ਲੂਗੀ ਜਾਂ ਕਿਵੇਂ, ਪਰ ਮੈਨੂੰ ਐ ਜਿਹਾ ਹੁੰਦਾ ਵੀ ਚੀਜ਼ ਟੁੱਟ ਨਾ ਜਾਵੇ, ਖਰਾਬ ਨਾ ਹੋ ਜੇ। ਤੇ ਹੁਣ ਆਹ ਰਿੰਗ ਲਾਈਟ ਪਈ ਆ ਤੇ ਆਪਾਂ ਹੁਣੀ ਇੰਸਟਾ ਵਾਸਤੇ ਵੀਡੀਓ ਵੀ ਸ਼ੂਟ ਕਰਕੇ ਹਟੇ ਹਾਂ ਇੱਕ ਦੋ, ਤੇ ਜਾ ਕੇ ਆਪਣੀ ਇੰਸਟਾਗ੍ਰਾਮ ਨੂੰ ਜਾ ਕੇ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। ਆਪਣੀ ਆਈਡੀ ਤੇ ਜਾ ਕੇ ਸ਼ਾਰਟ ਵੀਡੀਓਜ਼, ਰੀਲਾਂ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ। ਤੇ ਹੁਣ ਆਪਾਂ ਕੱਪੜੇ ਵਗੈਰਾ ਸੁੱਕਣੇ ਪਾ ਦਈਏ, ਡਰਾਇਰ ਹੋ ਗਏ ਹੋਣੇ, ਤੇ ਫਿਰ ਆਪਾਂ ਬਣਾ ਲਈਏ ਸਬਜ਼ੀ ਵਗੈਰਾ।
ਆ ਸੁੱਕ ਗਿਆ ਮਨੀ ਪਲਾਂਟ ਜਾਣਾ ਓਏ।
ਨਜ਼ਰ ਲੱਗ ਗਈ।
ਕੱਪੜੇ ਧੋਣੇ ਕੱਪੜੇ।
ਕੱਪੜੇ ਧੋਤੇ ਗਏ, ਬਸ ਡਰਾਇਰ ਹੋ ਗਏ। ਹੁਣ ਆਪਾਂ ਪਾਉਣੇ ਇੱਥੇ ਸੁੱਕਣੇ, ਅੰਦਰ ਹੀ ਪਾ ਦਿੰਦੇ ਹੁੰਦੇ ਆ, ਹਵਾ ਹੁਵਾ ਚੱਲਦੀ ਰੇਤਾ ਪੈ ਜਾਂਦਾ ਉੱਪਰ। ਤੇ ਕੁਛ ਮੀਂਹ ਕਣੀ ਦਾ, ਬੱਦਲਾਂ ਦਾ ਮੌਸਮ ਹੈ, ਪਤਾ ਹੀ ਨਹੀਂ ਕਿਹੜੇ ਵੇਲੇ ਮੀਂਹ ਆ ਜਾਂਦਾ।
ਹੂੰ।
ਚਲੋ ਜੀ, ਹੁਣ ਆਪਾਂ ਪਾ ਲਈਏ ਕੱਪੜੇ ਸੁੱਕਣੇ, ਬਣਾ ਲਈਏ ਸਬਜ਼ੀ ਤੇ ਫਿਰ ਆਪਣਾ ਹੋ ਜਾਣਾ ਟਾਈਮ ਰੋਟੀ ਦਾ ਤੇ ਸੈਰ ਕਰਨ ਦਾ। ਚਲੋ ਜੀ, ਹੁਣ ਆਪਾਂ ਕਰਦੇ Vlog the and. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਓਕੇ ਜੀ, ਬਾਏ ਬਾਏ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਪਲੀਜ਼।